ਪ੍ਰੀਤ।
ਹਾਂਜੀ।
ਕੱਲ੍ਹ ਦੀ ਮੈਂ ਤੇਰੇ ਨਾਲ ਗੱਲ ਕਰਨ ਕਰਨ ਫਿਰਨ ਡਈ ਹਾਂ ਵੀ ਆਹ ਸੂਟ ਜਿਹੜਾ ਤੂੰ ਪਾਇਆ, ਇੰਨਾ ਸੋਹਣਾ ਨਹੀਂ ਤੈਨੂੰ ਲੱਗਦਾ ਹੈਗਾ। ਜੇ ਕੋਈ ਪਿੰਡ ਦਾ ਹੀ ਆ ਜੇ ਤੇ ਕੀ ਆਖੇ ਵੀ ਪ੍ਰੀਤ ਦਾ ਨਵਾਂ ਸਵਾਂ ਵਿਆਹ ਹੋਇਆ ਆ ਤੇ ਕਿੱਦਾਂ ਦੇ ਕੱਪੜੇ ਇਹਨੇ ਪਾਏ ਆ। ਮੈਨੂੰ ਮਾਸਾ ਚੰਗਾ ਨਹੀਂ ਇਹ ਲੱਗਾ।
ਮੰਮੀ ਜੀ, ਜਦੋਂ ਦਾ ਮੇਰਾ ਵਿਆਹ ਹੋਇਆ ਨਾ, ਜਿਹੜੇ ਸੂਟ ਤੁਸੀਂ ਬਣਾ ਕੇ ਦਿੱਤੇ ਆ ਜਾਂ ਉਹਨਾਂ ਨੇ ਬਣਾਏ ਆ, ਉਹੀਓ ਸੂਟ ਆ, ਨਵੇਂ ਤੇ ਮੈਂ ਕੋਈ ਬਣਾਇਆ ਹੀ ਨਹੀਂ ਆ।
ਜਦੋਂ ਧੀਏ ਏਦਾਂ ਆਉਣਾ ਹੋਏ ਨਾ ਨਵੇਂ ਸਮੇਂ ਪੇਕਿਆਂ ਦੇ ਘਰ, ਉਦੋਂ ਨਵੇਂ ਕੱਪੜੇ ਬਣਾ ਕੇ ਆਈਦਾ ਆ, ਚੰਗਾ ਨਹੀਂ ਲੱਗੀਦਾ।
ਮੰਮੀ ਜੀ, ਪਤਾ ਤੇ ਮੈਨੂੰ ਵੀ ਆ, ਮੈਂ ਇਹਨਾਂ ਨੂੰ ਕਹਿਣ ਵੀ ਡਈ ਸੀ ਤੇ ਇਹ ਕਹਿੰਦੇ ਸੀ ਕੋਈ ਗੱਲ ਨਹੀਂ, ਮੈਂ ਤੈਨੂੰ ਬਣਵਾ ਦਾਂਗਾ ਸੂਟ, ਪਰ ਇਹਨਾਂ ਦਾ ਟਾਈਮ ਹੀ ਨਹੀਂ ਲੱਗਾ। ਬਾਅਦ 'ਚੋਂ ਸਲਾਹ ਬਣ ਗਈ ਇੱਧਰ ਆਉਣ ਦੀ ਤੇ ਮੈਨੂੰ ਕਹਿੰਦੇ ਮੈਂ ਤੈਨੂੰ ਪੈਸੇ ਦੇ ਦੂੰਗਾ ਤੇ ਤੂੰ ਆਪਣੀ ਭਾਬੀ ਦੇ ਨਾਲ ਜਾ ਕੇ ਤੇ ਸੂਟ ਬਣਾ ਲਿਆਈ। ਤੇ ਮੰਮੀ ਨਾਲ ਮੈਂ ਤਾਂ ਨਹੀਂ ਗਈ, ਮੰਮੀ ਦੇ ਨਾ ਪਸੰਦ ਬੜੀ ਹੋਰ ਹਿਸਾਬ ਦੀ ਆ, ਉਹ ਕੱਪੜਾ ਜਿਹੜਾ ਚੱਜ ਦਾ ਨਹੀਂ ਪਸੰਦ ਕਰਦੀ ਹੈਗੀ। ਤੇ ਸਗੋਂ ਮੈਨੂੰ ਵਿੱਕੀ ਕਹਿੰਦੇ ਸੀ ਕਿ ਮੈਂ ਤੈਨੂੰ ਪੈਸੇ ਦੇ ਦੂੰਗਾ ਤੇ ਆਪਣੀ ਭਾਬੀ ਨਾਲ ਸੂਟ ਬਣਵਾ ਲਿਆਈ, ਤੇ ਉਹ ਗੱਲਾਂ ਗੱਲਾਂ ਕਰਦੇ ਉਹ ਚੱਲ ਗਏ, ਮੈਨੂੰ ਵੀ ਨਹੀਂ ਚੇਤਾ ਆਇਆ ਪੈਸੇ ਮੰਗਣ ਦਾ, ਤੇ ਮੇਰੇ ਕੋਲ ਹੁਣ ਪੈਸੇ ਵੀ ਹੈ ਨਹੀਂ ਤੇ ਮੇਰੇ ਕੋਲ ਸੂਟ ਵੀ ਨਹੀਂ ਬਣਨੇ ਹੁਣ।
ਨਹੀਂ, ਪੈਸੇ ਤੋਂ ਥੋੜਾ ਗੱਲ ਰਹਿ ਚੱਲੀ ਆ, ਸੂਟ ਤੇ ਜਿੰਨੇ ਮਰਜ਼ੀ ਬਣਾ ਲਈ, ਪੈਸੇ ਵੀ ਤੈਨੂੰ ਮਿਲ ਜਾਣਗੇ, ਪਰ ਗੱਲ ਤੇ ਇਹ ਆ ਵੀ ਕਦੋਂ ਲਿਆਏਂਗੀ, ਕਦੋਂ ਸਵਾਏਂਗੀ ਤੇ ਕਦੋਂ ਪਾਏਂਗੀ। ਇਹ ਤੇ ਤੇਰੇ ਦਿਨ ਉਦਾਂ ਹੀ ਲੰਘ ਜਾਣੇ ਆ ਸਵਾਉਣ ਲਿਆਉਣ ਦੇ ਵਿੱਚ ਹੀ। ਮੈਂ ਤੇ ਤਾਂ ਕਹਿਣ ਡਈ ਆ ਵੀ ਤੂੰ ਆਪਣੇ ਸਹੁਰਿਆਂ ਤੋਂ ਪਾ ਕੇ ਆਉਂਦੀ ਨਵੇਂ ਸਮੇਂ ਕੱਪੜੇ ਤੇ ਤੂੰ ਕਿੰਨੀ ਫੱਬਣਾ ਸੀਗਾ। ਤੇਰਾ ਤੇ ਉਹ ਗੱਲ ਹੋ ਗਈ ਤੇਰੇ ਨਾਲ, ਆਈ ਲੋਲੀ ਗਈ ਲੋਲੀ, ਲੋਲੀ ਦੇ ਗਲ ਉਹੋ ਹੀ ਚੋਲੀ।
ਓਹੋ ਮੰਮੀ ਜੀ, ਤੁਸੀਂ ਆਹ ਗੱਲਾਂ ਕਿਉਂ ਕਰਦੇ ਜੇ? ਮੈਂ ਤੇ ਆਉਣ ਨੂੰ ਤਿਆਰ ਹੀ ਨਹੀਂ ਸੀ ਹੈਗੀ। ਮੈਂ ਇਹਨਾਂ ਨੂੰ ਕਿਹਾ ਵੀ ਹੈਗਾ ਸੀ ਕਿ ਮੇਰੇ ਕੋਲ ਨਵਾਂ ਸੂਟ ਕੋਈ ਨਹੀਂ ਹੈਗਾ ਤੇ ਮੈਂ ਨਹੀਂ ਜਾਣਾ, ਤੁਸੀਂ ਇਕੱਲੇ ਚੱਲ ਜਾਓ ਤੇ ਟਰੈਕਟਰ ਲੈ ਕੇ ਆ ਜਾਓ। ਤੇ ਇਹ ਗਾੜੀ ਆਂਦੇ ਨਹੀਂ, ਮੈਨੂੰ ਸ਼ਰਮ ਜੀ ਆਉਂਦੀ ਆ, ਝਾਕਾ ਜਿਹਾ ਆਉਂਦਾ ਵਾ, ਤੇ ਤੂੰ ਮੇਰੇ ਨਾਲ ਚੱਲ, ਤੂੰ ਦੋ ਦਿਨ ਰਹਿ ਲਈ ਤੇ ਮੈਂ ਕੱਦੂ ਕਰਕੇ ਜਦੋਂ ਟਰੈਕਟਰ ਛੱਡਣ ਜਾਊਂਗਾ ਤੇ ਉਦੋਂ ਤੈਨੂੰ ਲੈ ਆਊਂਗਾ। ਉਹ ਸੂਟਾਂ ਕਰਕੇ ਤੇ ਜਿਹੜਾ ਮੇਰਾ ਜਲੂਸ ਨਿਕਲਿਆ ਉਹ ਤੇ ਨਿਕਲਿਆ ਹੀ ਆ, ਜਿਹੜਾ ਮੇਰਾ ਰਸਤੇ ਵਿੱਚ ਆਉਣ 'ਚ ਜਲੂਸ ਨਿਕਲਿਆ ਨਾ, ਉਹਦੀ ਤੇ ਤੁਸੀਂ ਗੱਲ ਹੀ ਛੱਡ ਦਿਓ। ਮੰਮੀ, ਗੋਡੇ ਗੋਡੇ ਗਰਮੀ, ਘੱਟਾ ਤੇ ਗਰਮ ਹਵਾ, ਹਾਏ ਹਾਏ, ਬੁਰਾ ਹੀ ਹਾਲ ਹੋ ਗਿਆ ਮੇਰਾ ਤੇ।
ਤੇ ਗੱਡੀ ਤੇ ਆ ਜਾਣਾ ਸੀ, ਤੈਨੂੰ ਕੀ ਲੋੜ ਪਈ ਸੀ ਮੋਟਰਸਾਈਕਲ ਤੇ ਆਉਣ ਦੀ? ਅੱਜ ਤੱਕ ਤੇ ਤੂੰ ਕਦੀ ਮੋਟਰਸਾਈਕਲ ਤੇ ਬੈਠੀ ਨਹੀਂ।
ਗੱਡੀ ਤੇ ਤੇ ਆ ਜਾਣਾ ਸੀ, ਪਰ ਗੱਡੀ ਦਾ ਤੇ ਟਾਇਰ ਪੈਂਚਰ ਹੋ ਗਿਆ।
ਤੇ ਗੱਡੀ ਦੇ ਵਿੱਚ ਇੱਕ ਸਪੇਅਰ ਟਾਇਰ ਵੀ ਹੁੰਦਾ ਵਾ, ਸਟੱਪਣੀ, ਉਹ ਲਾ ਲੈਂਦਾ, ਉਹਦੇ ਚ ਕਿੰਨਾ ਟਾਈਮ ਲੱਗਣਾ ਸੀ? 15 ਮਿੰਟ ਨਹੀਂ ਲੱਗਦੇ ਸਟੱਪਣੀ ਬਦਲਣ ਲੱਗਿਆ।
ਪਰ ਉਹ ਕਹਿੰਦੇ ਸੀ ਫਿਰ ਅਸੀਂ ਲੇਟ ਹੋ ਜਾਣਾ ਸੀ ਨਾ।
ਬਹੁਤ ਲੇਟ ਹੋ ਜਾਣਾ ਸੀ, ਮੁੜ ਕੇ ਵੀ ਤਾਂ ਸਵੇਰੇ ਹੀ ਗਿਆ ਟਰੈਕਟਰ ਲੈ ਕੇ।
ਪਰ ਉਦੋਂ ਨਹੀਂ ਸੀ ਨਾ ਪਤਾ, ਉਦੋਂ ਤੇ ਪਾਣੀ ਛੱਡਿਆ ਸੀ ਪੈਲੀ ਦੇ ਵਿੱਚ, ਕੱਦੂ ਕਰਨਾ ਸੀ।
ਚਲੋ ਠੀਕ ਆ, ਜੇ ਕਿਦਾਂ ਪਰਦੇ ਪਾਉਂਦੀ ਆ ਹੈਂ ਆਪਣੇ ਸਹੁਰਿਆਂ ਦੇ ਉੱਤੇ।
ਅੱਲੇ ਮੰਮੀ, ਇਹ ਚ ਪਰਦੇ ਵਾਲੀ ਕਿਹੜੀ ਕੋਈ ਗੱਲ ਆ?
ਕਿਉਂ, ਪਰਦੇ ਵਾਲੀ ਕਿਉਂ ਨਹੀਂ ਆ ਗੱਲ?
ਤੇ ਉਹ ਟਾਇਰ
ਮੈਂ ਜਿੰਨੀਆਂ ਵੀ ਗੱਲਾਂ ਕੀਤੀਆਂ, ਹਰ ਗੱਲ ਦਾ ਅੱਗੋਂ ਮੈਨੂੰ ਠੋਕ ਕੇ ਜਵਾਬ ਦਿੱਤਾ, ਤੇ ਅਜੇ ਕਹਿੰਦੀ ਇਹ ਪਰਦੇ ਕਿੱਦਾਂ ਕੁ ਪੈਣੇ ਆ।
ਉਦਾਂ ਕਹਿੰਦੇ ਹੋਣੇ ਕਿ ਗੱਡੀ ਨਹੀਂ ਆਈ ਤਾਂ ਤੇ ਨਹੀਂ ਤੁਹਾਡੇ ਮਨ 'ਚ ਹੈਗੀ ਕੋਈ ਗੱਲ?
ਆਹੋ, ਕਿ ਅਸੀਂ ਤਾਂ ਆਉਂਦਿਆਂ ਦੇ ਗਲ ਪੈ ਗਏ ਆ ਭਲਾ ਤੁਹਾਡੇ।
ਕੀ ਪਤਾ ਮਨ ਦੇ ਵਿੱਚ ਹੋਵੇ ਹੀ ਕਿ
ਮਨ ਮੁਨ ਚ ਤਾਂ ਨਹੀਂ ਹੈਗਾ ਕੁਝ ਵੀ, ਪਰ ਇਹ ਜ਼ਰੂਰ ਆ ਕਿ ਤੈਨੂੰ ਵੀ ਪਤਾ ਵਾ ਵੀ ਡੈਡੀ ਨੇ ਵੀ ਜਾਣਾ ਹੁੰਦਾ ਕਿਸੇ ਪਾਸੇ, ਮੈਂ ਵੀ ਜਾਣਾ ਹੁੰਦਾ ਵਾ, ਤੇ ਗੱਡੀ ਦੇ ਨਾਲ ਗੱਡੀ ਖਣੋਂ ਸਾਨੂੰ ਤੰਗੀ ਬਹੁਤ ਜ਼ਿਆਦਾ ਹੋਣ ਡਈ ਆ ਉਦਾਂ। ਇਹ ਤੇ ਗੱਲ ਸੱਚੀ ਆ, ਪਰ ਚਲੋ ਵੱਖਰੀ ਗੱਲ ਵਾ, ਅਸੀਂ ਤੁਹਾਨੂੰ ਕਹਿੰਦੇ ਨਹੀਂ ਹੈਗੇ। ਤੈਨੂੰ ਮੈਂ ਕੱਲੀ ਨੂੰ ਕਹਿਣ ਡਿਆ ਵਾਂ, ਮੈਂ ਉਹਨੂੰ ਭਾਈਏ ਨੂੰ ਨਹੀਂ ਕਿਹਾ। ਪਰ ਸੱਚ ਦੱਸਾਂ ਤੇ ਸਾਨੂੰ ਤੰਗੀ ਬਹੁਤ ਜ਼ਿਆਦਾ ਹੋਣ ਡਈ, ਨਿਆਣਿਆਂ ਦੇ ਸਕੂਲੇ ਜਾਣਾ, ਸਮਾਨ ਲਿਆਉਣਾ। ਉਹ ਗੱਡੀ ਨੂੰ ਤੇ ਅਸੀਂ ਰੱਖਿਆ ਹੀ ਇਹ ਕੰਮ ਵਾਸਤੇ ਸੀ, ਕਦੀ ਕੋਈ ਖਾਦ ਲੈਣ ਤੀ, ਕਦੀ ਫੀਡ ਲੈਣ ਤੀ। ਹੁਣ ਇਹ ਗੱਡੀ ਦੇ ਚ ਕਿੰਨਾ ਸਮਾਨ ਲੱਦ ਕੇ ਲਿਆਉਣਾ ਪੈਂਦਾ।
ਪਰ ਹੁਣ ਸੁਪਨਾ ਥੋੜਾ ਹੋਣਾ, ਹੁਣ ਜਿਹੜੀ ਚੀਜ਼ ਖਰਾਬ ਹੀ ਹੋ ਗਈ। ਕੋਈ ਗੱਲ ਨਹੀਂ, ਹੁਣ ਜਦੋਂ ਅਗਲੀ ਵਾਰੀ ਆਵਾਂਗੇ ਤੇ ਫਿਰ ਲੈ ਆਵਾਂਗੇ।
ਹੁਣ ਟਰੈਕਟਰ ਲਿਆਊਗਾ ਕਿ ਗੱਡੀ ਲਿਆਊਗਾ?
ਵੇ ਕੀ ਕੁੜੀ ਨੂੰ ਸਤਾਈ ਜਾਣ ਡਿਆ ਵਾ? ਚੰਗਾ ਭਲਾ ਤੇ ਸਰਦਾ ਵਾ। ਸਕੂਟਰੀ ਆ ਸਾਡੇ ਕੋਲ, ਮੋਟਰਸਾਈਕਲ ਆ, ਗੱਡੀ ਇੱਕ ਹੋਰ ਹੈਗੀ ਆ, ਹੋਰ ਤੈਨੂੰ ਕੀ ਚਾਹੀਦਾ? ਤੁਸੀਂ ਕਿਤੇ ਡਿਊਟੀ ਤੇ ਜਾਣਾ ਵਾ ਵੀ ਸਾਨੂੰ ਉਹ ਵੀ ਗੱਡੀ ਚਾਹੀਦੀ ਆ? ਤੂੰ ਪ੍ਰਾਹੁਣੇ ਨੂੰ ਵੀ ਕਹਿ ਤਾ ਸੀ, ਟਰੈਕਟਰ ਸਾਡੇ ਕੋਲ ਇੱਕ ਆ, ਗੱਡੀਆਂ ਤੇ ਦੋ ਨੇ। ਏਦਾਂ ਨਹੀਂ ਕਹੀਦਾ ਹੋਈਦਾ, ਸਾਰਿਆਂ ਦੇ ਦਿਨ ਚੰਗੇ ਭਲੇ ਆ ਜਾਣੇ ਆ। ਇਹ ਨਹੀਂ, ਤੂੰ ਆਪਣੇ ਪੁਰਾਣੇ ਦਿਨ ਵੀ ਯਾਦ ਰੱਖ, ਕੀ ਸੀ ਸਾਡੇ ਨਾਲ, ਤੇ ਹੁਣ ਅੱਜ ਰੱਬ ਨੇ ਸਭ ਕੁਝ ਦੇ ਦਿੱਤਾ ਵਾ ਤੇ ਉਹਨਾਂ ਨੂੰ ਵੀ ਸਭ ਕੁਝ ਦੇ ਦੇਣਾ ਵਾ। ਪ੍ਰਾਹੁਣੇ ਨੂੰ ਵੀ ਮਹਿਸੂਸ ਹੋ ਗਿਆ ਸੀ ਵੀ ਮੈਨੂੰ ਗੱਲ ਲਾ ਕੇ ਕੀਤੀ ਆ, ਤੇ ਤਾਂਹੀਓ ਤਾਂ ਉਹਨੇ ਕਿਹਾ ਸੀ ਵੀ ਮੈਂ ਵੀ ਗੱਡੀ ਲੈ ਲੈਣੀ ਆ। ਤੇ ਜਦੋਂ ਉਹਨੇ ਗੱਡੀ ਵੱਡੀ ਲੈ ਲਈ ਨਾ, ਤੇ ਉਹਨੇ ਲਿਆ ਕੇ ਇੱਥੇ ਖਿਲਾਰੀ, ਤੇ ਫੇਰ ਚੰਗੀਆਂ ਭਲੀਆਂ ਲੋੜਾਂ ਵੀ ਉਹਨਾਂ ਦੀਆਂ ਕਰਨ ਡਏ ਜੇ, ਚੀਜ਼ਾਂ ਦੇਣ ਡਏ, ਜਿਹੜੀ ਮੰਗਦੀ ਕੁੜੀ ਚੀਜ਼ ਉਹ ਹੀ ਤੁਸੀਂ ਉਹਨੂੰ ਦੇਣ ਡਏ ਜੇ। ਤੇ ਚਲੋ ਉਹਨਾਂ ਵਾਪਸ ਵੀ ਕਰ ਦੇਣੀਆਂ, ਪਰ ਤੂੰ ਨਾ ਆਪਣੀ ਜ਼ੁਬਾਨ ਸੰਭਾਲ ਕੇ ਰੱਖ। ਮੂੰਹੋਂ ਜਿਹੜੀਆਂ ਗੱਲਾਂ ਕੱਢਣਾ ਨਾ, ਉਹ ਪੈਣੀਆਂ ਨਹੀਂ, ਤੇ ਇੱਥੋਂ ਹੀ ਤੂੰ ਬੁਰਾ ਬਣਨਾ ਵਾ, ਖਾਸ ਕਰਕੇ ਤੂੰ।
ਤੇ ਮੰਮੀ, ਸੱਚ ਹੀ ਬੋਲਣ ਡਿਆ, ਕੋਈ ਝੂਠ ਥੋੜਾ ਡਿਆ ਵਾਂ ਬੋਲਣ। ਆਹ ਕੋਈ ਗੱਲ ਵਾ?
ਦੱਸ, ਤੇਰੀਆਂ ਚੀਜ਼ਾਂ ਦੇਣ ਦਾ ਕੀ ਫਾਇਦਾ ਜੇ ਗੱਲ ਕਰਕੇ ਬੁਰਿਆਂ ਬਣ ਜਾਣਾ ਵਾ ਤੇ?
ਤੇ ਮੰਮੀ, ਇਹਨਾਂ ਦਾ ਚੀਜ਼ਾਂ ਲੈਣ ਦਾ ਕੀ ਫਾਇਦਾ ਜਦੋਂ ਚੀਜ਼ ਲੈਣੀ 2 ਦਿਨ ਵਾਸਤੇ ਆ ਤੇ ਦੇਣੀ ਵਾਪਸ 2-2 ਮਹੀਨੇ ਨਹੀਂ ਹੈਗੀ? ਇਹ ਵੀ ਤੇ ਕਰੋ।
ਵੇਖ ਲੈ, ਕੁੜੀ ਨੂੰ ਤੂੰ ਸਾੜਨ ਡਿਆ ਉਹਦੇ ਮੂੰਹ ਤੇ ਬਹਿ ਕੇ। ਨਹੀਂ ਏਦਾਂ ਦੀਆਂ ਗੱਲਾਂ ਕਰੀ।
ਮੰਮੀ, ਮੈਂ ਸਾੜਨ ਨਹੀਂ ਡਿਆ, ਮੈਂ ਉਹ ਗੱਲ ਕਰਨ ਡਿਆ ਵਾਂ ਜਿਹੜੀ ਗੱਲ ਇਹਨਾਂ ਨੇ ਕੀਤੀ ਸੀ।
ਕੀਤੀ ਤੇ ਫੇਰ ਕੀ ਹੋ ਗਿਆ?
ਆਹੋ, ਫੇਰ ਕੁੱਖ ਨਹੀਂ ਹੋ ਗਿਆ। ਮੇਰੀ ਜ਼ੁਬਾਨ ਜਿਹੜੀ ਉਹ ਪੰਗੇ ਪਾਉਂਦੀ ਆ, ਬਾਕੀ ਜਾਣਿਆਂ ਦੀ ਜ਼ੁਬਾਨ ਜ਼ੁਬਾਨ ਹੀ ਨਹੀਂ ਹੈਗੀ ਕਿ?
ਤੇ ਕੋਈ ਗੱਲ ਨਹੀਂ, ਜੇ ਤੁਹਾਨੂੰ ਜ਼ਿਆਦਾ ਔਖਿਆਈ ਹੋਣ ਡਈ ਆ ਤੇ ਮੈਂ ਫੋਨ ਕਰਕੇ ਕਹਿ ਦਿੰਦੀ ਆ ਕਿ ਦੋਵੇਂ ਚੀਜ਼ਾਂ ਦੇ ਜਾਓ ਫਿਰ, ਫਿਰ ਤੇ ਇਹੋ ਹੀ ਆ।
ਤੇ ਫੇਰ ਪ੍ਰੀਤੋ, ਚੀਜ਼ ਲਈ ਦਾ ਫਾਇਦਾ ਕੀ ਹੈਗਾ ਵਾ ਜੇ ਮੁੜ ਕੇ ਸੜ ਕੇ ਚੀਜ਼ ਵਾਪਸ ਕਰਨੀ ਆ ਜੇ ਇਦਾਂ ਕਰਕੇ?
ਤੁਸੀਂ ਇੰਨੀਆਂ ਮੰਮੀ ਗੱਲਾਂ ਕਰੀ ਜਾਣ ਡੇ ਜੇ।
ਹਟਦਾ ਤੇ ਤੂੰ ਵੀ ਨਹੀਂ, ਇਹੋ ਕੁਛ ਹੀ ਕਮਾਉਣਾ ਜੇ ਨਾ, ਫਿਰ ਉਹਦੇ ਕੋਲ ਵੀ ਕਮਾਉਣਾ ਜੇ, ਇਹਦੇ ਪ੍ਰਾਹੁਣੇ ਕੋਲ।
ਅਗਲੇ ਨੇ ਕਹਿ ਤੇ ਦਿੱਤਾ ਸੀ, ਜਦੋਂ ਇਹਨਾਂ ਨੇ ਕਹਿਤਾ ਕਿ ਚਲਾਉਣਾ ਵੀ ਆਉਂਦਾ ਕਿ ਨਹੀਂ ਆਉਂਦਾ ਟਰੈਕਟਰ।
ਆਹੋ।
ਕਿਹਾ ਨਹੀਂ ਅਗਲੇ ਨੇ ਸਾਰੀਆਂ ਚੀਜ਼ਾਂ ਮੈਂ ਚਲਾ ਲੈਣਾ, ਐਦਾਂ ਵੀ ਨਹੀਂ ਕਹੀਦਾ ਹੋਈਦਾ।
ਕੋਈ ਗੱਲ
ਚੰਗੀ ਚੀਜ਼ ਉਹ ਮੈਨੂੰ ਵੀ ਨਹੀਂ ਲੱਗੀ ਇਹ ਗੱਲ। ਮੰਨਿਆ ਕਿ ਅਸੀਂ ਗੱਡੀ ਖੜੀ ਆ ਤੇ ਮੋੜ ਵੀ ਦੇਣੀ ਆ, ਤੇ ਸਾਡੀ ਗਲਤੀ ਇਹ ਆ ਕਿ ਅਸੀਂ ਟਾਈਮ ਸਿਰ ਨਹੀਂ ਮੋੜੀ ਹੈਗੀ, ਪਰ ਇਸ ਟਾਈਮ ਤੇ ਨਾ ਮੈਨੂੰ ਤੁਸੀਂ ਗਲਤ ਲੱਗਣ ਡੇ ਜੇ, ਮੰਨੋ ਚਾਹੇ ਨਾ ਮੰਨੋ।
ਅੱਛਾ, ਮੈਂ ਸੱਚੀ ਗੱਲ ਕੀਤੀ ਆ ਤੇ ਮੈਂ ਤੈਨੂੰ ਗਲਤ ਲੱਗਣ ਡਿਆ ਵਾਂ? ਅਜੇ ਤਾਂ ਤੈਨੂੰ ਗਲਤ ਸੋਨੂ ਜੀਤਾਂ ਲੱਗਣੇ ਆ, ਜਿੱਦਣ ਅਗਲਿਆਂ ਨੇ ਤੇਰੇ ਕੋਲ ਆਪਣਾ ਹਾਰ ਮੰਗਿਆ।
ਮੇਰੇ ਕੋ ਹਾਰ ਮੰਗਿਆ?
ਹਾਂਜੀ, ਹੈਰਾਨ ਨਾ ਹੋ। ਹਾਂਜੀ, ਬਿਲਕੁਲ ਸੋਨੇ ਦਾ। ਇੰਨੀ ਹੈਰਾਨ ਨਾ ਹੋ। ਉਹ ਤੇਰਾ ਹਾਰ ਤੇਰੇ ਸਹੁਰਿਆਂ ਨੇ ਤੈਨੂੰ ਪਾਇਆ ਵਾ ਜੀਤਾਂ ਭਾਬੀ ਕੋਲੋਂ ਮੰਗ ਕੇ, ਟਾਈਮ ਸਾਰਨ ਵਾਸਤੇ।
ਹੈਂ?
ਹਾਂਜੀ, ਆਪ ਨਹੀਂ ਬਣਾਇਆ ਇਹਨਾਂ ਨੇ।
ਨਹੀਂ ਯਕੀਨ ਆਉਂਦਾ ਤੇ ਫੋਨ ਕਰਕੇ ਪੁੱਛ ਲਾ, ਜਾਂ ਤੇ ਝੂਠ ਬੋਲ ਦੇਣਗੇ ਤੇ ਜਾਂ ਸੱਚ ਦੱਸਣਗੇ, ਨਹੀਂ ਤੇ ਮੰਮੀ ਨੂੰ ਪੁੱਛ ਲਾ।
ਆਹੋ ਧੀਏ, ਟਾਈਮ ਸਾਰਨ ਵਾਸਤੇ ਉਹਦੇ ਕੋਲ ਲਿਆ ਸੀ ਹਾਰ ਉਹਨਾਂ ਨੇ।
ਪਰ ਮੰਮੀ, ਮੈਨੂੰ ਤੇ ਉਹਨਾਂ ਨੇ ਕੋਈ ਗੱਲ ਦੱਸੀ ਨਹੀਂ ਇਸ ਬਾਰੇ।
ਨਹੀਂ ਦੱਸੀ ਹੋਊਗੀ ਤੇ ਗੱਲ ਵੱਖਰੀ ਆ। ਉਦਾਂ ਨਾ ਤੇਰੀ ਸੱਸ ਦੀ ਇਹ ਗੱਲ ਮੈਨੂੰ ਚੰਗੀ ਨਹੀਂ ਲੱਗੀ। ਜੇ ਪਰਦੇ ਨਾਲ ਹਾਰ ਲੈ ਕੇ ਤੈਨੂੰ ਪਾ ਹੀ ਦਿੱਤਾ ਸੀ ਤੇ ਚੱਲ ਕੋਈ ਗੱਲ ਨਹੀਂ, ਆਪਣਾ ਟਾਈਮ ਸਾਰਿਆ ਸੀਗਾ ਤੇ ਪਰਦੇ ਨਾਲ ਹੀ ਅਗਲੇ ਦੀ ਚੀਜ਼ ਵਾਪਸ ਕਰ ਦਿੰਦੀ। ਤੇ ਜੇ ਨਹੀਂ ਵਾਪਸ ਕੀਤੀ ਗਈ ਤੇ ਕਮ ਸੇ ਕਮ ਤੈਨੂੰ ਤੇ ਦੱਸਦੀ। ਜੇ ਸੱਸ ਤੇਰੀ ਤੈਨੂੰ ਸੱਚੀ ਗੱਲ ਦੱਸ ਦਿੰਦੀ ਤੇ ਹੋ ਸਕਦਾ ਤੂੰ ਮੇਰੇ ਨਾਲ ਸਲਾਹ ਕਰਦੀ ਤੇ ਅਸੀਂ ਕੋਈ ਨਾ ਕੋਈ ਹੱਲ ਕੱਢ ਲੈਂਦੇ, ਇੰਨਾ ਰੌਲਾ ਤਾਂ ਨਾ ਪੈਂਦਾ। ਸੋਨੂੰ ਹੋਣੀ ਬੱਤੀ ਬੱਤੀ ਗੱਲਾਂ ਕਰਨ ਡਏ ਆ, ਤੇ ਜੇ ਬੱਤੀ ਬੱਤੀ ਡੈਡੀ ਤੇਰੇ ਨਾਲ ਗੱਲਾਂ ਦੱਸੀਆਂ ਨਾ ਉਹਨਾਂ ਨੇ, ਤੇ ਹੋ ਸਕਦਾ ਉਹ ਬਾਅਦ ਵੀ ਕਿੰਨੀਆਂ ਕੁ ਗੱਲਾਂ ਕਰਦੇ ਹੋਣਗੇ।
ਕਰਨੀਆਂ ਨਹੀਂ ਉਹਨਾਂ ਨੇ?
ਉਹੀ।
ਜਦੋਂ ਉਹਨਾਂ ਨੇ ਹੱਥ ਤੇ ਹੱਥ ਮਾਰ ਕੇ ਚੀਜ਼ ਲੈ ਲਈ ਆ ਤੇ ਉਹਨਾਂ ਦਾ ਮਤਲਬ ਨਹੀਂ ਬਣਦਾ ਉਹਨਾਂ ਨੂੰ ਚੀਜ਼ ਵਾਪਸ ਕੀਤੀ ਜਾਵੇ? ਗੱਲਾਂ ਤੇ ਆਪਣੀ ਕਰਤੱਬੀ ਸੁਣਨ ਡਈ ਆ ਉਹ, ਤਾਈਓ ਤੇ ਉਹ ਕਿਸੇ ਪਾਸੇ ਕੋਈ ਗੱਲ ਨਹੀਂ ਕਰਦੇ।
ਉਹ ਉਹਨਾਂ ਤੇ ਆਉਂ ਜਿਵੇਂ ਹਾਰ ਦੱਬ ਹੀ ਲੈਣਾ ਹੁੰਦਾ ਤੇ ਦੱਬਣ ਅਗਲੇ ਵੀ ਨਹੀਂ ਦਿੰਦੇ ਤੁਹਾਨੂੰ ਹਾਰ।
ਹਾਰ ਦੀ ਗੱਲ ਦਾ ਤੇ ਨਹੀਂ ਜੇ ਮੈਨੂੰ ਪਤਾ ਕਿ ਕੀ ਗੱਲ ਆ ਤੇ ਕੀ ਬਾਤ ਆ ਵਿੱਚ, ਪਰ ਇਹਨਾਂ ਦੀਆਂ ਆਪਸ ਦੇ ਵਿੱਚ ਸੋਨੂ ਵੀਰ ਹੁਣਾਂ ਦੀਆਂ ਤੇ ਵਿੱਕੀ ਹੁਣਾਂ ਦੀਆਂ ਬੜੀਆਂ ਘੁੰਡੀਆਂ ਵਾ। ਤੁਸੀਂ ਤੇ ਕਹਿਣ ਡੇ ਆ ਕਿ ਡੈਡੀ ਬੜੇ ਗੁੱਸੇ ਦੇ ਵਿੱਚ ਆ। ਡੈਡੀ ਜੀ ਨੇ ਇਹਨਾਂ ਦੀਆਂ ਸੁਣੀਆਂ ਨਾ, ਡੈਡੀ ਨੇ ਇਹ ਤੇ ਨਹੀਂ ਨਾ ਕਿਹਾ ਕਿ ਚੱਲ ਠੀਕ ਹੈ, ਜੇ ਮੈਨੂੰ ਇਹਨਾਂ ਨੇ ਗੱਲਾਂ ਕੀਤੀਆਂ ਵਾ, ਜੋ ਵੀ ਦੱਸੀਆਂ ਵਾ, ਮੈਂ ਕਮ ਸੇ ਕਮ ਵਿੱਕੀ ਵੱਲ ਜਾ ਕੇ ਉਹਨਾਂ ਦੀਆਂ ਵੀ ਗੱਲਾਂ ਸੁਣਾਂ। ਡੈਡੀ ਮਹਾਂ ਜੇ ਗੁੱਸੇ ਤੇ ਪੀਤੇ ਭਰੇ ਪੀਤੇ ਇੱਧਰ ਨੂੰ ਆ ਗਏ, ਤਾਂਹੀਓ ਮੈਂ ਵੀ ਆਖਾਂ ਕਿ ਡੈਡੀ ਜੀ ਮੇਰੇ ਘਰ ਕਿਉਂ ਨਹੀਂ ਰੁਕੇ ਹੈਗੇ।
ਫਿਕਰ ਕਿਉਂ ਕਰਦੀ ਆ? ਦੋਵਾਂ ਤਰ੍ਹਾਂ ਦੀਆਂ ਸੁਣੀਆਂ ਜਾਣਗੀਆਂ। ਦੋਵਾਂ ਤਰ੍ਹਾਂ ਦੀਆਂ ਸੁਣ ਕੇ ਫੇਰ ਹੀ ਕੋਈ ਨਾ ਕੋਈ ਫੈਸਲਾ ਹੋਣਾ ਵਾ। ਸਿਆਣਾ ਬਿਆਣਾ ਫੁੱਫੜ ਵੀ ਆ ਉੱਥੇ ਘਰ ਦੇ ਵਿੱਚ। ਐਡੀ ਤੇ ਗੱਲ ਨਹੀਂ ਹੈਗੀ ਵੀ ਅੱਜ ਤੱਕ ਅਗਲਿਆਂ ਨੇ ਕੋਈ ਝੂਠ ਨਹੀਂ ਬੋਲਿਆ ਤੇ ਹੁਣ ਸਾਡੇ ਨਾਲ ਝੂਠ ਬੋਲਣਗੇ।
ਡੈਡੀ ਦੀਆਂ ਗੱਲਾਂ ਦਾ ਅਸਰ ਤੇ ਤੁਹਾਡੇ ਤੇ ਵੀ ਲੱਗਦਾ ਬਥੇਰਾ ਹੋਇਆ ਵਾ।
ਮੇਰੇ ਤੇ ਤੇ ਸੰਦੀਪ ਦੀਆਂ ਗੱਲਾਂ ਦਾ ਵੀ ਅਸਰ ਹੋਇਆ ਵਾ। ਫਿਰ ਇਹ ਕਹਿ ਦੇ ਕਿ ਘਰ ਵਾਲੀ ਦੇ ਥੱਲੇ ਲੱਗਾ ਵਾ, ਉਹਦੀ ਗੱਲ ਮੰਨਦਾ।
ਆਹ ਤੇ ਬੜਾ ਹੀ ਸੋਹਣਾ ਹੋਇਆ ਈ, ਜਿਹੜਾ ਮੇਰੇ ਪੁੱਤਰ ਦਾ ਉਦੋਂ ਰਿਸ਼ਤਾ ਛੁੱਟ ਗਿਆ ਨੰਗਾਂ ਵੱਲੋਂ, ਤੇ ਇੱਧਰ ਚੰਗੇ ਥਾਂ ਸਾਡਾ ਮੱਥਾ ਲੱਗ ਗਿਆ ਈ। ਹੁਣ ਗੱਡੀ ਵੀ ਮੇਰਾ ਪੁੱਤਰ ਲੈ ਆਇਆ ਈ ਉੱਥੋਂ, ਉਹ ਤੇ ਕਿੱਡਾ ਸੋਹਣਾ ਲੱਗਦਾ ਈ ਘੁੰਮਦਾ ਫਿਰਦਾ। ਹੁਣ ਟਰੈਕਟਰ ਲਿਆਇਆ ਈ ਤੇ ਆਪਣੀ ਪੈਲੀ ਵਾਹੇਗਾ। ਅੱਗੇ ਤੇ ਇਹਨਾਂ ਨੂੰ ਅਸੀਂ ਠੇਕੇ ਤੇ ਦੇ ਛੱਡਦੇ ਹਾਂ ਪੈਲੀ, ਤੇ ਇੰਨਾ ਠੇਕਾ ਚੱਲਣ ਡਿਆ, ਤੇ ਅਸੀਂ 5-7 ਹਜ਼ਾਰ ਇਹਨਾਂ ਨੂੰ ਘੱਟ ਤੇ ਠੇਕੇ ਤੇ ਦਿੰਦੇ ਹਾਂ ਤੇ ਕੱਖ ਵੀ ਨਹੀਂ ਬਣਦਾ। ਹੁਣ ਚੱਲ ਮੇਰਾ ਪੁੱਤਰ ਟਰੈਕਟਰ ਦੇ ਲਾਲਚ ਨੂੰ ਤੇ ਝੋਨਾ ਲਾਏਗਾ, ਲੱਖ ਡੇਢ ਦਾ ਸਾਡਾ ਝੋਨਾ ਨਿਕਲੇਗਾ। ਨਾਲੇ ਉਧਰੋਂ ਪ੍ਰੀਤ ਆਪਣਾ ਵੀ ਖਰਚਾ ਕੱਢੀ ਜਾਏਗੀ ਪੇਕਿਆਂ ਤੋਂ ਲਿਆ ਕੇ। ਬਥੇਰਾ ਕਰਦੇ ਨੇ ਉਹ ਪ੍ਰੀਤ ਦੇ ਨਾਲ, ਬਥੇਰਾ ਲਿਆਉਂਦੀ ਏ ਤੇ ਬੜਾ ਹੀ ਸੋਹਣਾ ਸਾਡਾ ਟਾਈਮ ਲੰਘਣਾ ਈ। ਤੇ ਚੱਲ ਅੱਗੋਂ ਕਣਕ ਬੀਜੇਗਾ ਤੇ ਆਪਣੇ ਕੰਮ ਤੇ ਜਾਏਗਾ, ਤੇ ਉਹ ਵੀ ਚਾਰ ਪੈਸੇ ਰਲਣਗੇ। ਇਹ ਕੰਮ ਚੱਲਦਾ ਰਿਹਾ, ਸਾਡਾ ਤੇ ਸਾਹ ਸੌਖਾ ਹੋਇਆ ਹੀ ਲਓ। ਤੇ ਐਵੇਂ ਤੇ ਨਹੀਂ ਸਿਆਣੇ ਆਂਹਦੇ ਵੀ ਕੁੱਬੇ ਦੇ ਵੱਜੀ ਲੱਤ ਤੇ ਕੁੱਬੇ ਦਾ ਕੁੱਬ ਨਿਕਲ ਗਿਆ। ਸਾਡੇ ਨਾਲ ਤਾਂ ਉਹੀ ਗੱਲ ਹੋਈ ਆ।
ਮੰਮੀ।
ਕੀ ਹੋਇਆ ਏ?
ਚੱਲ ਮੇਰੇ ਨਾਲ।
ਕਿੱਥੇ?
ਨਾਲ ਚੱਲ ਥਾਣੇ, ਇਹਨਾਂ ਤੇ ਪਰਚਾ ਦੇ ਕੇ ਆਉਣਾ ਵਾ।
ਹਾਏ ਹਾਏ ਵੇ, ਕੀ ਹੋਇਆ? ਥਾਣੇ ਪਰਚਾ ਦੇਣ ਜਾਣਾ? ਮੈਂ ਤੇ ਨਖੱਤਿਆ ਬੈਠੀ ਆ, ਟਰੈਕਟਰ ਕਿੱਥੇ ਈ?
ਟਰੈਕਟਰ ਕਿੱਥੋਂ ਆਉਣਾ ਵਾ? ਉਹ ਇਹਨਾਂ ਕੋਲ ਜਰਿਆ ਹੀ ਨਹੀਂ ਗਿਆ ਕਿ ਮੈਂ ਆਪਣੀ ਪੈਲੀ ਵਾਹੁਣ ਡਿਆ ਵਾਂ। ਜਾ ਕੇ ਉੱਥੇ ਤੇ ਐਂ ਚਾਬੀ ਕੱਢ ਲਈ ਆ ਟਰੈਕਟਰ ਦੀ ਸੋਨੂ ਨੇ, ਜਿੱਦਾਂ ਮੇਰੇ ਤੇ ਥਾਣੇਦਾਰ ਲੱਗਾ ਹੁੰਦਾ ਵਾ। ਉਹ ਇਹ ਤਾਂ ਮਰ ਚੱਲੇ ਇਹਨਾਂ ਦੀ ਹਿੱਕ ਤੇ ਸੱਪ ਲੇਟਦੇ ਆ ਸਾਨੂੰ ਵੇਖ ਵੇਖ ਕੇ ਮਾਤਾ।
ਇਹ ਸੜ ਗਏ ਨੇ ਪੁੱਤਰ, ਸੜ ਗਏ ਨੇ ਵੇਖ ਕੇ, ਪੈਲੀ ਕਾਹਨੂੰ ਡਹਿ ਪਿਆ ਵਾਹੁਣ।
ਉਹੀ ਗੱਲ, ਇਹਨਾਂ ਨੂੰ ਇਹੀ ਓ ਵੀ ਇਹ ਘਰ ਬਹਿ ਕੇ ਹੁਣ ਕਮਾਈ ਕਾਹਤੋਂ ਡਹਿ ਪਿਆ ਕਰਨ।
ਮੈਂ ਤੇ ਤੈਨੂੰ ਉਡੀਕਣ ਡਈ ਇੱਥੇ ਬੈਠੀ ਵੀ ਮੇਰੇ ਪੁੱਤਰ ਨੇ ਟਰੈਕਟਰ ਲੈ ਕੇ ਆਉਣਾ ਤੇ ਮੈਂ ਅੱਗੋਂ ਗੇਟ ਖੋਲਾਂਗੀ।
ਤੂੰ ਚੱਲ ਮਾਤਾ, ਮੈਂ ਤੇ ਪਰਚਾ ਦੇ ਕੇ ਹਟਣਾ ਵਾ। ਇਹ ਸਾਡਾ ਜਿਹੜਾ ਸ਼ਰੀਕ ਨਵਾਂ ਹੀ ਜੰਮ ਪਿਆ ਵਾ।
ਹੈਂ, ਇਹ ਤੇ ਸਾਨੂੰ ਬੋਲੀ ਜਾਣ ਡੇ ਆ, ਪਤਾ ਨਹੀਂ ਕੀ ਹੋ ਗਿਆ ਇਹਨਾਂ ਨੂੰ। ਬੀਬੀ ਜੀ, ਪਾਪਾ ਜੀ।
ਹਾਂ।
ਇੱਧਰ ਆਇਓ ਜਰੀ ਕੁ।
ਕੀ ਹੋਇਆ ਵਾ?
ਆਹ ਵਿੱਕੀ ਤੇ ਉਹਦੀ ਮਾਂ ਪਤਾ ਨਹੀਂ ਕਿਉਂ ਬੋਲੀ ਜਾਣ ਡੇ ਆ। ਸਾਡੇ ਘਰ ਵੱਲ ਨੂੰ ਮੂੰਹ ਕਰਕੇ ਤੇ ਧਮਕੀਆਂ ਦੇਈ ਜਾਣ ਡੇ, ਅਸੀਂ ਥਾਣੇ ਜਾਣਾ ਵਾ, ਇਹਨਾਂ ਨੇ ਸ਼ਰੀਕਾਂ ਵਾਲੀ ਕਰ ਛੱਡੀ ਆ। ਪਤਾ ਨਹੀਂ ਕੀ ਗੱਲ ਹੋਈ ਇਹਨਾਂ ਨੂੰ।
ਆਪਣੇ ਘਰ ਡਏ ਹੋਣਗੇ, ਸਾਡੇ ਨਾਲ ਉਹਨਾਂ ਦੀ ਕਿਹੜੀ ਗੱਲ ਵਾ? ਸਾਡੇ ਵੱਲ ਨੂੰ ਕੀ ਕਰ ਕਰਕੇ ਮੂੰਹ ਉਹਨਾਂ ਬੋਲਣਾ ਵਾ?
ਨਾ ਪਾਪਾ ਜੀ, ਤੁਸੀਂ ਸੁਣ ਕੇ ਤੇ ਵੇਖੋ, ਸਾਰੀਆਂ ਗੱਲਾਂ ਸਾਨੂੰ ਲਾ ਲਾ ਕੇ ਕਰਨ ਡੇ ਆ। ਮੈਨੂੰ ਤਾਂ ਉਂਝ ਡਰ ਲੱਗੀ ਜਾਣ ਡਿਆ, ਬਾਹਰ ਕੋਈ ਗੱਲਬਾਤ ਨਹੀਂ ਹੋ ਗਈ ਕਿਤੇ?
ਉਹ ਗੱਲਬਾਤ ਕੀ ਹੋਣੀ ਆ, ਮੈਂ ਆਪਣਾ ਸੋਨੂ ਤੇ ਹਰਚੋਵਾਲ ਨੂੰ ਗਿਆ ਵਾ, ਹੋਰ ਨਾ ਕਿੱਥੇ ਗੱਲਬਾਤ ਹੋਣੀ।
ਨਹੀਂ, ਤੁਸੀਂ ਪੁੱਛੋ, ਇੱਕ ਵਾਰੀ ਫੋਨ ਕਰਕੇ ਤੇ ਪੁੱਛ ਲਈਏ ਇਹਨਾਂ ਨੂੰ।
ਚੱਲ ਵੇਖ ਲਾ, ਆ ਹੀ ਜਾਣਾ ਉਹਨੇ, ਐਡੀ ਵੀ ਕਾਹਦੀ ਕਾਹਲੀ ਆ, ਕੋਈ ਗੱਲ ਨਹੀਂ।
ਥੋੜਾ ਕੰਮ ਹੀ ਗਿਆ।
ਬੀਬੀ, ਗਾਂਹ ਹੋ ਕੇ ਸੁਣੀਏ ਤੇ ਸਹੀ, ਆਂਦੇ ਕੀ ਆ।
ਉਹ ਗਾਂਹ ਹੋ ਕੇ ਤੁਸੀਂ ਕੀ ਲੈਣਾ? ਤੁਸੀਂ ਇੱਥੇ ਬਹਿ ਕੇ ਤੇ ਇੱਥੇ ਸੁਣੀ ਜਾਓ, ਸੁਣਦਾ ਤਾਂ ਇੱਥੇ ਵੀ ਹੈਗਾ। ਵੇਖੀ ਜੂ, ਜੇ ਤੇ ਕੋਈ ਨਾ ਲਊ, ਕਿਸੇ ਗੱਲ ਚੋਂ ਗੱਲ ਨਿਕਲੂਗੀ ਨਾ, ਆਪੇ ਲੱਗ ਜਾਣਾ ਪਤਾ। ਗਾਂਹ ਜਾਓ ਇੱਥੇ।
ਆਹੋ, ਚੱਲ ਸੁਣ ਲੈਨੇ, ਇੱਥੇ ਖਲੋ ਕੇ ਸੁਣ ਲੈਨੇ ਆ, ਪਤਾ ਤੇ ਲੱਗੇ ਵੀ ਕਿਹੜੀ ਗੱਲ ਤੋਂ ਬੋਲਣ ਡੇ ਆ।
ਕੀ ਪਤਾ ਹੁਣ ਕਿਹੜੀ ਤੋਂ ਡਏ ਆ, ਆਪਣੇ ਘਰ ਕੋਈ ਡਿਆ ਹੋਊਗਾ। ਬਹਿ ਜਾ ਤੂੰ ਇੱਥੇ ਅਰਮਾਨ ਨਾਲ, ਬਹਿ ਜਾ, ਕੋਈ ਗੱਲ ਨਹੀਂ।
ਯਾਰ, ਗਰਮੀ ਤੇ ਵੇਖ ਕਿੰਨੀ ਆ। ਤੂੰ ਉਹਨੂੰ ਪੁੱਛ ਲੈ, ਜਾਂਦਾ ਵਾ ਤੇਰੇ ਨਾਲ।
ਗੋਰਿਆ, ਆਹ ਉਮੀਦ ਨਹੀਂ ਹੈਗੀ ਮੈਨੂੰ ਤੇਰੇ ਤੋਂ।
ਚੱਲ ਮੈਂ ਤੈਨੂੰ ਕਰਦਾ ਬਾਅਦ 'ਚ। ਉਹ ਕੀ ਗੱਲ ਹੋ ਗਈ ਆ? ਐਵੇਂ ਔਖਾ ਹੋਈ ਜਾਣ ਡਿਆ ਵਾਂ।
ਔਖਾ ਹੋਣਾ ਤਾਂ ਹੋਰ ਕੀ ਕਰਾਂ? ਆ ਤੂੰ ਕੰਮ ਕੋਈ ਬੰਦਿਆਂ ਵਾਲਾ ਕੀਤਾ ਵਾ?
ਨਾ ਕੀ ਕਰਤਾ ਮੈਂ?
ਅੱਛਾ, ਬੜਾ ਹੁਸ਼ਿਆਰ ਬਣਦਾ ਵਾ। ਚੰਗੀ ਰੀਝ ਨਾਲ ਅੱਗ ਲਾ ਕੇ ਨਾ ਤੇਲ ਪਾ ਕੇ, ਹੁਣ ਕਹਿੰਦਾ ਮੈਂ ਕੀ ਕਰਤਾ ਇਹ। ਤੈਨੂੰ ਨਹੀਂ ਪਤਾ ਕੀ ਕੀਤਾ ਤੂੰ?
ਲੈ, ਕੀ ਗੱਲ ਕਰਤੀ? ਮੈਂ ਤੇ ਉਹ ਗੱਲ ਕੀਤੀ ਉਹਦੇ ਨਾਲ ਜਿਹੜੀ ਤੂੰ ਮੇਰੇ ਨਾਲ ਕੀਤੀ ਆ।
ਉਹ ਭੁਲੇਖਾ ਨਹੀਂ ਮੈਨੂੰ, ਤੂੰ ਕੀਤੀਆਂ ਗੱਲਾਂ ਉਹਨਾਂ ਉਹੀ ਆ ਜਿਹੜੀਆਂ ਮੈਂ ਕੀਤੀਆਂ ਵਾ, ਪਰ ਤੂੰ ਕੀਤੀਆਂ ਇਸ ਹਿਸਾਬ ਨਾਲ ਵਾ ਵੀ ਅਗਲੇ ਦੇ ਸੱਤੀ ਕੱਪਣੀ ਅੱਗ ਲੱਗ ਜੇ।
ਉਹ ਜਾ ਭਰਾਵਾ, ਆ ਜੋੜੇ ਤੇਰੇ ਅਗਾੜੀ ਹੱਥ, ਗਰਮੀ ਅੱਗੇ ਬੜੀ ਆ, ਚੜ੍ਹ ਕੇ ਤੂੰ ਮੇਰੇ ਤੇ ਆ ਗਿਆ। ਲੜਦਿਆਂ ਨੂੰ ਤੁਹਾਨੂੰ ਹੀ ਛਡਾਇਆ, ਕੱਪੜੇ ਸਾਰੇ ਮੇਰੇ ਲਿਬੜ ਗਏ ਆ, ਪਾਣੀ ਨਾਲ ਮੈਂ ਹੁਣ ਸਾਫ਼ ਕੀਤੇ ਆ। ਭਲਾਈ ਦਾ ਸਾਲਾ ਜ਼ਮਾਨਾ ਹੀ ਨਹੀਂ ਆ।
ਉਹ ਮੈਨੂੰ ਪਤਾ ਵਾ ਤੂੰ ਕਿੰਨੀ ਕੁ ਭਲਾਈ ਕੀਤੀ ਆ, ਲੂਤੀ ਫੂਕਾ।
ਉਹ ਜਾ ਜਾ, ਗਰਮੀ ਅੱਗੇ ਬੜੀ, ਉੱਤੋਂ ਆ ਗਿਆ ਚੜ੍ਹ ਕੇ।
ਬੜੀ ਆ।
ਲੱਗਾ ਸੀ ਮੇਰੇ ਤੇ ਚੜ੍ਹ ਕੇ ਆਉਣ, ਮਜ਼ਾ ਨਹੀਂ ਆਇਆ। ਸਾਲੇ ਕੱਪੜੇ ਵੀ ਗੰਦੇ ਕੀਤੇ ਤੇ ਗੱਲ ਵੀ ਨਹੀਂ ਬਣੀ। ਜੱਟਾਂ ਵਾਲੀ ਗੱਲ ਤੇ ਇਹਨਾਂ ਕੋਈ ਕੀਤੀ ਨਹੀਂ, ਸਿਰ ਸੁਰ ਪਾੜਦੇ ਤੇ ਗੱਲ ਵੀ ਬਣਦੀ। ਐਵੇਂ ਸਾਲੇ ਇੱਕ ਦੂਜੇ ਤੇ ਗਾਰਾ ਈ ਸੁੱਟੀ ਗਏ।
ਮੈਂ ਤੇ ਇਹਨਾਂ ਨੂੰ ਬੀਬੀ ਪਾਪਾ ਕਹਿਣਾ ਸੀ ਨਾ, ਪਰ ਇਹ ਬੀਬੀ ਪਾਪਾ ਕਹਾਉਣ ਦੇ ਲਾਇਕ ਨਹੀਂ ਹੈਗੇ। ਇਹ ਸਾਡੇ ਤਾਇਆ ਤਾਈ ਆ ਤੇ ਇਹਨਾਂ ਨੇ ਤਾਇਆ ਤਾਈ ਰਹਿਣਾ ਸਾਰੀ ਉਮਰ।
ਇਹ ਤਾਂ ਸੜ ਕੇ ਸਵਾਹ ਹੋ ਗਿਆ, ਕੋਲਾ ਹੋ ਗਿਆ ਪਿਆ, ਕਮਾਈ ਕਾਹਨੂੰ ਕਰਨ ਡਿਆ ਪਿਆ? ਮੇਰੇ ਥੱਲੇ ਪੈਲੀ ਨਿਕਲਣੀ ਏ। ਸੜ ਤੇ ਇਸ ਗੱਲੋਂ ਗਏ ਨੇ ਵੀ ਕਾਹਨੂੰ
ਵੇਖ ਮਾਤਾ, ਉੱਥੇ ਮੇਰੇ ਨਾਲ ਇਹਨੇ ਘੋਲ ਕੀਤਾ, ਪਤਾ ਕਿੰਨਾ? ਉੱਥੇ ਤੇ ਪੰਜ ਸੱਤ ਬੰਦੇ ਨਾ ਹੁੰਦੇ, ਇਹਨੇ ਤੇ ਉਦਾਂ ਮੇਰੀ ਹੱਡੀ ਪਸਲੀ ਤੋੜ ਦੇਣੀ ਸੀ ਕੋਈ ਨਾ ਕੋਈ। ਸਾਹਣ ਇਹ ਪਾਲਿਆ ਵਾ ਇਹਨਾਂ ਨੇ।
ਵੇ ਪੁੱਤਰ, ਮੈਨੂੰ ਤੇ ਇਹਨਾਂ ਦੀ ਚਲਾਕੀਆਂ ਦਾ ਹੁਣ ਪਤਾ ਲੱਗਾ ਵੀ ਇਹ ਕਿਉਂ ਆਂਹਦੇ ਹਨ ਵੀ ਵਿੱਕੀ ਘਰੋਂ ਬਾਹਰ ਈ ਰਹੇ ਤੇ 25-30 ਹਜ਼ਾਰ ਤੇ ਇਹ ਨੌਕਰੀ ਕਰਦਾ ਰਹੇ ਤੇ ਇੱਥੇ ਅਸੀਂ ਕਰਦੇ ਰਹੀਏ, ਵਿੱਕੀ ਬੜੀ ਨੌਕਰੀ ਕਰਨ ਡਿਆ, ਵਿੱਕੀ ਨੌਕਰੀ ਕਰਨ ਡਿਆ, ਤੇ ਪੈਲੀ ਜਿਹੜੀ ਸਾਡੇ ਕੋਲ ਰਹੇ।
ਓ ਮਾਤਾ, ਤੂੰ ਈ ਅਣਭੋਲ ਵਾਂ। ਇਹ ਟੱਬਰ ਦੇ ਵਿੱਚ ਤੇ ਕੁੱਟ-ਕੁੱਟ ਕੇ ਚਲਾਕੀਆਂ ਭਰੀਆਂ ਵਾ, ਜਿਹੜੇ ਤੈਨੂੰ ਮੂਰਖ ਬਣਾਉਂਦੇ ਰਹੇ ਆ। ਬਾਹਰ ਇੰਨਾ ਇੰਨਾ ਠੇਕਾ ਚੱਲਣ ਡਿਆ ਵਾ ਤੇ ਇਹ ਸਾਨੂੰ ਕੀ ਦਿੰਦੇ ਆ ਖੇਹ ਸਵਾਹ? ਆਹ ਤੇ ਹੁਣ ਮੈਂ ਥੋੜ੍ਹਾ ਜਿਹਾ ਤਾਂਹ ਹੋਇਆ ਤੇ ਮੈਨੂੰ ਸਾਰਾ ਕੁਝ ਪਤਾ ਲੱਗਣ ਡਿਆ ਵਾ। ਸਹੁਰੇ ਜਾ ਕੇ ਪਤਾ ਲੱਗਾ ਕਿ ਪੈਲੀ ਦੀ ਕੀਮਤ ਕੀ ਆ। ਅਗਲਿਆਂ ਨੇ ਵੇਖ ਲੈ ਕਿੰਨਾ ਕੁਝ ਬਣਾਇਆ ਵਾ ਪੈਲੀ ਦੇ ਸਿਰੋਂ, ਤੇ ਸਾਨੂੰ ਇਹ ਟੱਬਰ ਨੇ ਮੂਰਖ ਬਣਾ ਛੱਡਿਆ। ਤੂੰ ਕਹਿੰਦੀ ਸੀ ਠੇਕਾ ਐਡਵਾਂਸ ਦੇ ਦਿੰਦੇ ਆ ਸਾਨੂੰ, ਬੜਾ ਵਧੀਆ ਕਰਦੇ ਆ, ਖੇਹ ਸਵਾਹ ਵਧੀਆ ਕਰਦੇ ਈ ਉਹ। ਇਸ ਕਰਕੇ ਠੇਕਾ ਐਡਵਾਂਸ ਦਿੰਦੇ ਸੀ ਕਿ ਕਿਤੇ ਸਾਡੇ ਹੱਥਾਂ 'ਚੋਂ ਪੈਲੀ ਨਾ ਖੁੱਸ ਜੇ।
ਪੈਲੀ ਤੇ ਪੁੱਤਰ ਮੈਂ ਵੀ ਨਹੀਂ ਦਿੰਦੀ ਇਹਨਾਂ ਨੂੰ। ਤੇਰਾ ਪਿਓ ਜਦੋਂ ਮਰ ਗਿਆ ਸੀ ਨਾ, ਤੇ ਉਦੋਂ ਤੂੰ ਇੰਨਾ ਕੁ ਜਿੰਨਾ ਹੁੰਦਾ ਹੈਂ, ਤੇ ਮੈਂ ਤੇ ਪੈਲੀ ਉਦੋਂ ਨਹੀਂ ਭੋਰੀ, ਤੇ ਹੁਣ ਮੈਂ ਪੈਲੀ ਦੇਣੀ ਆ ਇਹਨਾਂ ਨੂੰ? ਕਦੀ ਵੀ ਨਾ ਦਾਂ ਇਹਨਾਂ ਨੂੰ ਪੈਲੀ ਮੈਂ।
ਇਹਨਾਂ ਨੂੰ ਇਹ ਈ ਓ ਕਿ ਖਰੇ ਸਾਡੇ ਕੋਲ ਠੇਕੇ ਤੇ ਆ ਤੇ ਇਹ ਪੈਲੀ ਸਦਾ ਵਾਸਤੇ ਸਾਡੇ ਕੋਲ ਰਹਿ ਜਾਣੀ ਆ। ਗੋਰੇ ਨੂੰ ਪਤਾ ਇਹ ਕੀ ਕਹਿੰਦਾ? ਕਹਿੰਦਾ ਇਹ ਜੀ ਹੁਣ ਤੇ ਪੈਲੀ ਇਹ ਮੈਨੂੰ ਆਪਣੀ ਲੱਗਣ ਡੈ ਪਈ ਆ, ਜਿੱਦਾਂ ਇਹਦੇ ਪਿਓ ਨੇ ਰਜਿਸਟਰੀ ਕਰਾ ਲਈ ਹੁੰਦੀ ਆ ਸਾਡੇ ਕੋਲੋਂ।
ਦੇਨੀ ਆ ਇਹਨੂੰ ਪੈਲੀ, ਇਹਦੀ ਹਿੱਕ ਤੇ ਚੜ੍ਹ ਕੇ ਨਾ ਮੈਂ ਪੈਲੀ ਤੇ ਗੱਲ ਆ ਗਈ। ਮੈਂ ਮਰ ਨਹੀਂ ਗਈ ਪੈਲੀ ਵਾਲੀ, ਅਜੇ ਮੈਂ ਜਿਊਨੀ ਆ। ਪੈਲੀ ਦਾਂਗੀ ਇਹਨਾਂ ਨੂੰ ਮੈਂ।
ਇਸੇ ਕਰਕੇ ਮਾਤਾ ਮੈਂ ਟਰੈਕਟਰ ਇੱਥੇ ਨਹੀਂ ਲੈ ਕੇ ਆਇਆ ਕਿ ਇਸ ਟੱਬਰ ਨੇ ਤੇ ਮਰ ਜਾਣਾ ਵੇਖ ਕੇ ਉਦਾਂ ਹੀ ਕਿ ਆਪਣੇ ਸਹੁਰਿਆਂ ਤੋਂ ਟਰੈਕਟਰ ਵੀ ਲੈ ਆਇਆ ਆ, ਪਰ ਕੰਮ ਇਹਨਾਂ ਨੇ ਫੇਰ ਵੀ ਉਹੀ ਕੀਤਾ। ਮਾਤਾ, ਜੇ ਮੈਂ ਸੱਚ ਦੱਸਾਂ ਨਾ, ਤੇ ਇਸੇ ਲੜਾਈ ਤੋਂ ਡਰਦਾ ਮੈਂ ਸਿੱਧਾ ਪੈਲੀ 'ਚ ਟਰੈਕਟਰ ਲੈ ਕੇ ਗਿਆ ਕਿ ਜੇ ਮੈਂ ਇੱਥੇ ਲੈ ਆਉਂਦਾ ਨਾ, ਤੇ ਇਹਨਾਂ ਨੇ ਤੇ ਸਾਰੇ ਟੱਬਰ ਨੇ ਕਲੇਸ਼ ਇੱਥੇ ਪਾ ਕੇ ਬਹਿ ਜਾਣਾ ਸੀ। ਪਰ ਕੀਤੀ ਤੇ ਫੇਰ ਵੀ ਇਹਨਾਂ ਨੇ ਉਹੀ ਈ, ਮਰ ਗਏ ਵੇਖ ਕੇ ਕਿ ਮੈਂ ਉੱਥੋਂ ਟਰੈਕਟਰ ਕਾਹਤੋਂ ਲੈ ਆਇਆ ਵਾਂ।
ਹਾਏ, ਆਹ ਕਿਹੜੇ ਟਰੈਕਟਰ ਦੀ ਗੱਲ ਕਰਨ ਡਿਆ? ਕੁਝ ਸਮਝ ਹੀ ਨਹੀਂ ਲੱਗਣ ਡਈ।
ਉਹ ਤੁਸੀਂ ਚੁੱਪ ਕਰਕੇ ਸੁਣੀ ਜਾਓ ਹਾਂ, ਤੁਹਾਨੂੰ ਕੀ ਲੋੜ ਆ ਰੌਲਾ ਪਾਉਣ ਦੀ?
ਵੇ ਐਵੇਂ ਪੁੱਤਰ ਖਪੀ ਨਾ ਜਾ, ਮੈਨੂੰ ਇਹ ਦੱਸ ਕਿਤੇ ਸੱਟ ਫੇਟ ਤੇ ਨਹੀਂ ਲੱਗੀ? ਜੇ ਕਿਤੇ ਲੱਗੀ ਆ ਤੇ ਮੈਨੂੰ ਦੱਸ, ਮੈਂ ਇਹਦੀਆਂ ਲੱਤਾਂ ਤੋੜ ਕੇ ਆਵਾਂ ਨਖੱਤੇ ਦੀਆਂ।
ਸੱਟ ਫੇਟ ਲਾਉਣ ਜੋਗਾ ਹੈਗਾ ਪਹਿਲਾਂ ਮੈਨੂੰ? ਜੇ ਉੱਥੇ ਬੰਦੇ ਨਾ ਨਾ ਵਿੱਚ ਆਉਂਦੇ, ਮੈਂ ਤੇ ਇੱਕ ਪਾਸਾ ਕਰ ਦੇਣਾ ਸੀ ਅੱਜ। ਤੂੰ ਹੁਣ ਮਾਤਾ ਮੈਨੂੰ ਇਹ ਦੱਸ ਕਿ ਮੇਰੇ ਨਾਲ ਥਾਣੇ ਜਾਣਾ ਵਾ ਕਿ ਨਹੀਂ ਜਾਣਾ? ਐਦਾਂ ਹੀ ਜਾਣਾ ਈ ਓ ਮੈਂ ਥਾਣੇ, ਚੱਲ ਮੇਰੇ ਨਾਲ।
ਅੱਛਾ, ਪਰਚਾ ਕਰਾਉਣਾ ਵਾ? ਚੱਲ ਆ ਬਾਹਰ ਨਿਕਲ ਆ, ਮੈਂ ਤੇਰੇ ਨਾਲ ਜਾਣਾ ਵਾ। ਹੁਣ ਜੇ ਗੱਲ ਮੂੰਹੋਂ ਕੱਢੀ ਓ ਨਾ ਤੇ ਜੁਰਤ ਰੱਖੀਂ, ਆ ਜਾ ਚੱਲੀਏ ਕਰਾਉਣ ਪਰਚਾ।
ਕਰੂੰਗਾ ਪੂਰੀ ਫਿਰ ਜੁਰਤ, ਤੂੰ ਚੱਲ ਆ। ਆ ਗਿਆ ਵਾ ਮੂੰਹ ਚੁੱਕ ਕੇ ਹੁਣ ਫਿਰ ਲੜਨ।
ਤੈਨੂੰ ਉੱਥੋਂ ਤੇ ਬਚਾ ਲਿਆ ਨਾ ਉਹਨਾਂ, ਇੱਥੇ ਤੈਨੂੰ ਮੈਂ ਬਚਣ ਦਿੰਦਾ?
ਮੈਂ ਕਹਿੰਦਾ ਤੂੰ ਬਚ ਜਾ, ਤੂੰ ਬਚ ਜਾ ਮੇਰੇ ਕੋਲੋਂ।
ਇੱਧਰ ਆ।
ਆਹੋ।
ਘਰੋਂ ਬਾਹਰ ਨਿਕਲ ਮਾੜਾ।
ਵੱਡਾ ਬਦਮਾਸ਼, ਆ ਜਾ।
ਆ ਜਾ।
ਹੋਇਆ ਕੀ?
ਮੈਂ ਡਰਦਾ ਤੇਰੇ ਕੋਲੋਂ?
ਬਣਿਆ ਵਾ ਗਿਆ ਤੇ
ਇਹਦੇ ਕਰਤੂਤਾਂ ਦਾ ਤੁਹਾਨੂੰ ਪਤਾ ਕਿੱਦਾਂ ਕੀ ਕਰਦਾ ਫਿਰਦਾ ਵਾ।
ਤੇਰੀਆਂ ਬੜੀਆਂ ਚੰਗੀਆਂ।
ਬਹੁਤ ਚੰਗੀਆਂ ਨੇ ਕਰਤੂਤਾਂ।
ਪਾਣੀ ਲਾ ਜਾ ਕੇ, ਟਰੈਕਟਰ ਨਾਲ ਕੱਦੂ ਕਰਨ ਡਿਆ ਪਿਆ ਵਾ।
ਮਾਤਾ ਤੂੰ ਮੈਨੂੰ ਛੱਡ, ਮੈਂ ਇਹਨੂੰ ਇੱਟ ਉੱਟ ਦੱਸ, ਮੈਂ ਮਾਰਾਂ ਰੋੜਾ ਇਹਦੇ ਸਿਰ ਦੇ ਵਿੱਚ।
ਜਾ ਮਾੜਾ ਜਿਹਾ।
ਹਾਂ ਦੱਸ ਕੀ ਕਰ ਲੇਗਾ? ਆ ਜਾਓ ਖਲੋਤਾ। ਮੈਂ ਕਹਿੰਦਾ ਲੈ ਜਾਓ ਇਹਨੂੰ, ਇਹਨੇ ਮਰ ਜਾਣਾ ਈ ਓ।
ਤੇਰਾ ਇਲਾਜ ਕਰੂੰਗਾ ਨਾ, ਸਾਰੀ ਉਮਰ ਯਾਦ ਰੱਖੀਂ।
ਇੱਧਰ ਆ ਨਾ, ਨਹੀਂ ਲੱਤ ਬਾਂਹ ਤੋੜ ਦੇਣੀ ਮੈਂ ਤੇਰੀ। ਉੱਥੇ ਤੇ ਤੈਨੂੰ ਬਚਾ ਲਿਆ ਉਹਨਾਂ ਨੇ।
ਬਚਾ ਲਿਆ ਵਾ।
ਆਹੋ।
ਮਾਂ ਦੇ ਮਗਰ ਲੁਕ ਰਿਹਾ, ਗਾਂਹ ਆ ਜੇ ਪਿਓ ਦਾ।
ਲੱਗਾ ਤੂੰ ਆ ਕੇ ਇੱਥੇ।
ਬਾਹਰ ਨਿਕਲ ਮਾੜਾ ਜਿਹਾ।
ਗੱਲ ਤੇ ਪਤਾ ਲੱਗੇ।
ਆ ਜਾ।
ਹੋਈ ਕੀ ਗੱਲ?
ਡਰਦਾ ਥੋੜ੍ਹੀ ਆ ਮੈਂ ਤੇਰੇ ਕੋਲੋਂ। ਮੈਂ ਤਾਂ ਉੱਥੇ ਵੀ ਲਲਕਾਰੇ ਮਾਰਨ ਡਿਆ ਸੀ, ਆਇਆ ਨਹੀਂ ਤੂੰ ਡਰਦਾ ਗਾਂਹ।
ਯਾਰ ਪਾਣੀ ਲਿਆ ਕੇ ਦੇ।
ਉੱਥੇ ਬਚਾ ਲਿਆ ਤੈਨੂੰ ਉਹਨਾਂ ਨੇ।
ਬਣਿਆ ਇਹ ਤੇ ਵਧ
ਆ ਵੇਖ ਲੈ ਮਾਤਾ ਇਹਦੇ ਕੰਮ।
ਪਲਿਆ ਤੇਰਾ ਝੋਟਾ। ਬਹਿ ਰਮਾਨ ਨਾਲ ਇੱਥੇ ਤੂੰ ਵੀ। ਕਿੱਡਾ ਆਕੜ ਖਾਂਦੇ।
ਮਾਤਾ, ਹੁਣ ਤੂੰ ਆਪਣੀ ਅੱਖੀਂ ਵੇਖ ਲੈਣਾ ਇਹਦੇ ਲੱਛਣ। ਹੁਣ ਤੂੰ ਮੈਨੂੰ ਦੱਸ ਥਾਣੇ ਜਾਣਾ ਕਿ ਨਹੀਂ ਜਾਣਾ, ਨਹੀਂ ਤੇ ਮੈਂ ਕੁਛ ਕਰ ਲੈਣਾ ਈ ਓ।
ਵੇ ਰਮਾਨ ਕਰ ਰਮਾਨ, ਵੇ ਥਾਣੇ ਐਵੇਂ ਜਾਇਆ ਜਾਂਦਾ ਈ? ਥਾਣੇ ਜਾਏਗਾ ਤਾਂ ਪੈਸੇ ਲੱਗਣੇ ਦਫਾ ਹੋਣੇ ਆ, ਤੇ ਨਾਲੇ ਅਸੀਂ ਲੋਕਾਂ ਕੋਲੋਂ ਝੂਠੇ ਹੋਣਾ। ਵੇ ਇਸ ਗੱਲ ਦੇ ਵਿੱਚ ਪੁੱਤਰ ਅਸੀਂ ਝੂਠੇ ਆ। ਜਦੋਂ ਪੈਲੀ ਛਡਾਉਣੀ ਹੋਏ ਨਾ ਤੇ ਜਦੋਂ ਫਸਲ ਵੱਢੀ ਜਾਏ, ਪਹਿਲਾਂ ਹੀ ਆਖੀਦਾ ਵੀ ਐਤਕਾਂ ਪੈਲੀ ਅਸੀਂ ਵਾਹੁਣੀ। ਅਸੀਂ ਉਹਨਾਂ ਨੂੰ ਸੁਨੇਹਾ ਦਿੱਤਾ? ਅਸੀਂ ਉਹਨਾਂ ਨੂੰ ਆਖਿਆ ਵੀ ਪੈਲੀ ਅਸੀਂ ਵਾਹੁਣੀ ਏ? ਉਹਨੇ ਤਾਂ ਆਪੇ ਹੀ ਤੜਫਣਾ।
ਨਹੀਂ ਆਖਿਆ ਤੇ ਫਿਰ ਕੀ ਆ? ਹਰਕਤਾਂ ਵੇਖ ਲੈ ਇਹਦੀਆਂ, ਇਸ ਹਿਸਾਬ ਨਾਲ ਤਾਂ ਅਸੀਂ ਥੱਲੇ ਲੱਗ ਜਾਂਗੇ। ਮੇਰੀ ਭਾਵੇਂ ਵਿਕਦੀ ਏ ਵਿਕ ਜੇ, ਪਰ ਮੈਂ ਇਸ ਬੰਦੇ ਨੂੰ ਨਹੀਂ ਛੱਡਣਾ ਹੁਣ।
ਵੇ ਕਿਤੇ ਨਹੀਂ ਤੂੰ ਥੱਲੇ ਲੱਗ ਚੱਲਿਆ, ਕਿਤੇ ਦਿਮਾਗੋਂ ਸੋਚ। ਵੇ ਪੈਲੀ ਸਾਡੀ ਏ, ਸਾਡੀ ਹੀ ਰਹਿਣੀ ਏ। ਵੇ ਆਹ ਤੇ ਨਿੱਕੀ ਜਿਹੀ ਮੱਛੀ ਏ, ਤੂੰ ਵੱਡੇ ਮਗਰਮੱਛ ਵੱਲ ਵੇਖ, ਵੇ ਉਹਨੂੰ ਹੱਥ ਪਾ।
ਨਹੀਂ, ਕੀ ਮਤਲਬ ਆ ਮਾਤਾ ਤੇਰਾ?
ਨਾ ਤੂੰ ਠੇਕਾ ਦੇਣਾ ਵਾ ਤੇ ਨਾ ਪੈਲੀ ਵਾਹੁਣੀ ਤੂੰ, ਹੈਂ?
ਗਾਂਹ ਤੁਰਿਆ ਐਵੇਂ।
ਇੱਥੇ ਬਹਿ ਕੇ ਦੱਸ, ਗੱਲ ਕੀ ਹੋਈ ਆ?
ਓਦਾਂ ਬਹਿ ਕੇ ਤੇ ਦੱਸ ਦੇ ਕੀ ਹੋ ਗਿਆ।
ਯਾਰ ਪਾਣੀ ਲਿਆ, ਇੱਕ ਤਾਂ ਧੁੱਪੇ ਹੋਇਆ।
ਗੱਲ ਕੀ ਹੋਈ ਏ? ਗੱਲ ਦੱਸ ਪਹਿਲੋਂ।
ਹੋਣਾ ਕੀ ਪਾਪਾ ਜੀ, 2 ਮਹੀਨੇ ਹੋ ਗਏ ਪੈਲੀਆਂ 'ਚ ਖਪਦਿਆਂ ਨੂੰ, ਸਾਰੀਆਂ ਪੈਲੀਆਂ ਬਣਾਈਆਂ, ਕਰਾਹ ਕੀਤੇ। ਹੁਣ ਕੱਦੂ 'ਚ ਪਾਣੀ ਛੱਡ ਕੇ ਆਇਆ ਵਾਂ ਤੇ ਜਾ ਕੇ ਟਰੈਕਟਰ ਲੈ ਕੇ ਨਾ ਉੱਥੋਂ ਮਾਮਿਆਂ ਕਾ ਲਿਆ ਕੇ ਤੇ ਕੱਦੂ ਕਰਨ ਡਿਆ ਪਿਆ ਆਣ ਕੇ, ਇਹ ਪੈਲੀ ਮੈਂ ਆਪ ਬੀਜਣੀ ਆ। ਉਹ ਗੱਲ ਉਹਨੂੰ ਮੈਂ ਆਖੀ ਵੀ ਜਾਂ ਤੇ ਪੈਸੇ ਮੋੜ ਦੇ ਸਾਡੇ ਠੇਕੇ ਦੇ ਤੇ ਜਾਂ ਫਿਰ ਪੈਲੀ ਮੈਂ ਵਾਹੁਣੀ ਆ, ਝੋਨਾ ਮੈਂ ਲਾਊਂਗਾ।
ਤੇ ਜਦੋਂ ਅਸੀਂ ਠੇਕਾ ਦਿੱਤਾ ਤੇ ਪੈਲੀ ਕਿੱਦਾਂ ਵਾਹ ਲੂਗਾ ਉਹ?
ਹਾਂ, ਉਹ ਤੇ ਗੱਲ ਉਹ ਕਰਨ ਡਿਆ ਵਾ ਵੀ ਮੈਂ ਇਹ ਪਰਚਾ ਕਰਾ ਦੇਣਾ ਹੁਣ, ਮੈਂ ਜਾ ਕਰਾ ਲਾ ਪਰਚਾ ਜਿਹੜਾ ਕਰਾਉਣਾ ਵਾ।
ਇਹ ਕੋਈ ਬੰਦਿਆਂ ਵਾਲੀ ਗੱਲ ਵਾ ਵੀ ਇੱਕ ਬੰਨੇ ਠੇਕੇ ਤੇ ਦੇ ਕੇ ਤੇ ਇੱਕ ਬੰਨੇ ਪੈਲੀਆਂ ਵਾਹੁੰਦਾ ਫਿਰਦਾ ਵਾ, ਇਹ ਕਿੱਦਾਂ ਵਾਹ ਲੂਗਾ?
ਨਹੀਂ, ਸਾਲ ਸਾਲ ਦਾ ਠੇਕਾ ਪਹਿਲੋਂ ਲਿਆ ਹੋਵੇ ਤੇ ਪੈਲੀ ਫੇਰ ਜ਼ਬਰਦਸਤੀ ਵਾਹ ਲੂਗਾ?
ਉਹ ਖਾ ਲਿਆ ਨਾ ਠੇਕਾ ਲੈ ਕੇ, ਠੇਕਾ ਲੈ ਕੇ ਖਾ ਲਿਆ ਹੋਣਾ, ਮੁੱਕ ਗਏ ਆ ਤੇ ਹੁਣ ਦੂਜੇ ਪਾਸੇ ਹੋ ਗਿਆ ਵਾ।
ਹੱਦ ਹੋ ਗਈ ਇਹਦੇ ਵਾਲੀ।
ਵੇ ਮਤਲਬ ਇਹ, ਵੇ ਸਹੁਰੇ ਤੇਰੇ ਸਮੁੰਦਰ ਨੇ ਸਮੁੰਦਰ, ਉੱਥੋਂ ਬਾਲਟੀਆਂ ਭਰ। ਵੇ ਇਹਨਾਂ ਕੋਲੋਂ ਅਸੀਂ ਕੀ ਲੈਣਾ? ਇਹ ਤਾਂ ਨਿਰਾ ਲੜਾਈ ਦਾ ਹੀ ਘਰ ਨੇ। ਵੇ ਜੇ ਥਾਣੇ ਜਾਏਗਾ ਤੇ ਇਹਨਾਂ ਨੇ ਤੇਰੇ ਸਹੁਰਿਆਂ ਨੂੰ ਵੀ ਦੱਸ ਦੇਣਾ। ਵੇ ਫਿਰ ਉੱਥੇ ਕੀ ਜਵਾਬ ਦੇਏਗਾ? ਕੋਈ ਇੱਜ਼ਤ ਰਹੇਗੀ ਸਾਡੀ? ਕੋਈ ਇੱਜ਼ਤ ਨਹੀਂ ਓ ਰਹਿਣੀ ਸਹੁਰਿਆਂ ਦੇ ਵਿੱਚ ਫਿਰ ਤੇਰੀ। ਤੇ ਰਮਾਨ ਨਾਲ ਮੈਂ ਆਹਨੀ ਆਂ, ਨਾ ਥਾਣੇ ਦੇ ਚੱਕਰ 'ਚ ਪੈ ਤੇ ਹੁਣ ਇੱਥੇ ਹੀ ਚੁੱਪ ਕੀਤਾ ਰਹਿ।
ਪੁੱਤ, ਹੌਸਲੇ ਤੋਂ ਕੰਮ ਲਈ ਦਾ ਹੁੰਦਾ, ਲੜਾਈਆਂ ਦੇ ਵਿੱਚ ਕੁਝ ਨਹੀਂ ਰੱਖਿਆ। ਲੜਾਈ ਘਾਟੇ ਵਾਂਦੀ ਹੁੰਦੀ ਐ, ਲੜਾਈ 'ਚ ਕਿਸੇ ਨੇ ਫਾਇਦਾ ਪਾਇਆ ਕਦੀ?
ਪਾਪਾ ਜੀ, ਆਹ ਕਿਦਾਂ ਦੀ ਗੱਲ ਹੋਈ, ਲੜਨਾ ਨਹੀਂ ਹੈਗਾ, ਇਹ ਲੜਾਈ ਘਾਟੇ ਵਾਂਦੀ ਹੁੰਦੀ ਆ। ਜਦੋਂ ਅਗਲਾ ਸਿਰ ਚੜ੍ਹ ਕੇ ਆ ਗਿਆ ਤੇ ਉਹਨੂੰ ਅੱਗੋਂ ਕੋਈ ਜਵਾਬ ਨਹੀਂ ਦੇਣਾ? ਹੁਣ ਅਗਲਾ ਬਾਹਰ ਖਲੋ ਕੇ ਗਾਲਾਂ ਕੱਢੀ ਜਾਊਗਾ ਗੇਟ ਦੇ ਅੱਗੇ, ਤੇ ਮੈਂ ਗੇਟ ਬੰਦ ਕਰਕੇ ਅੰਦਰ ਬਹਿ ਰਹੂੰਗਾ? ਮੇਰੇ ਕੋਲ ਨਹੀਂ ਆਹ ਕੰਮ ਹੁੰਦਾ ਹੈਗਾ।
ਪੁੱਤ, ਨੇ ਕੇ ਟਾਈਮ ਕੱਢ ਲਈ ਦਾ ਹੁੰਦਾ।
ਟਾਈਮ ਕੱਢ ਲਈ ਦਾ ਹੁੰਦਾ। ਅਗਲਾ ਸਿਰ ਤੇ ਚੜ੍ਹ ਕੇ ਉੱਥੇ ਟਰੈਕਟਰ ਲੈ ਕੇ ਆ ਕੇ ਤੇ ਕੱਦੂ ਕਰਨ ਡਿਆ ਪਿਆ ਆਣ ਕੇ, ਤੇ ਮੈਂ ਉੱਥੇ ਬਾਹਰ ਖਲੋ ਕੇ ਵੇਂਹਦਾ ਰਹਿੰਦਾ।
ਉਹ ਹੌਸਲੇ ਨਾਲ ਪਾਣੀ ਪੀ, ਫੇਰ ਵੇਖਦੇ ਆ।
ਸੋਨੂ, ਮੈਂ ਤੇਰੇ ਨਾਲ ਲੜਨ ਨਹੀਂ ਆਈ। ਤੇਰਾ ਕੀ ਮਤਲਬ ਟਰੈਕਟਰ ਚੋਂ ਚਾਬੀ ਕੱਢਣ ਦਾ? ਚੁੱਪ ਕਰਕੇ ਨਾ ਬੰਦਿਆਂ ਤਰ੍ਹਾਂ ਮੈਨੂੰ ਚਾਬੀ ਫੜਾ ਦੇ।
ਕਿਉਂ, ਚਾਬੀ ਕੱਢਣੀ ਨਹੀਂ ਮੈਂ? ਉਹਨੇ ਮੈਨੂੰ ਟਰੈਕਟਰ ਪੁੱਛ ਕੇ ਪੈਲੀ 'ਚ ਵਾੜਿਆ ਸੀ?
ਤੇ ਕਿਉਂ, ਸਾਡੀ ਪੈਲੀ, ਆਪਣੀ ਪੈਲੀ 'ਚ ਟਰੈਕਟਰ ਵਾੜਿਆ, ਭਾਵੇਂ ਅਸੀਂ ਸੱਤ ਟਰੈਕਟਰ ਵਾੜੀਏ ਹਾਂ, ਤੈਨੂੰ ਕਾਹਦੀ ਤੰਗੀ ਏ?
ਮੇਰੇ ਵੱਲੋਂ ਭਾਵੇਂ ਸੱਤ ਛੱਡ ਕੇ 70 ਟਰੈਕਟਰ ਲੈ ਕੇ ਖਿਲਾਰੋ ਹਾਂ, ਪਰ ਅਸੀਂ ਉਹ ਜ਼ਮੀਨ ਦਾ ਠੇਕਾ ਦਿੱਤਾ ਵਾ।
ਵੇ ਦੇ ਦਾਂਗੇ ਤੇਰਾ ਠੇਕਾ, ਭੱਜ ਨਹੀਂ ਚੱਲੇ ਅਸੀਂ ਕਿਤੇ। ਚਾਬੀ ਫੜਾ ਇੱਧਰ, ਬਗਾਨੀ ਅਮਾਨਤ ਏ, ਅਗਲੇ ਦੇ ਘਰ ਪਹੁੰਚਾਉਣੀ ਅਸੀਂ ਜ਼ਿੰਮੇਵਾਰੀ ਦੇ ਨਾਲ।
ਉਹ ਪਤਾ ਏ ਮੈਨੂੰ ਕਿੰਨੇ ਕੁ ਜ਼ਿੰਮੇਵਾਰ ਜੇ ਤੁਸੀਂ। ਜਿੰਨਾ ਕੁ ਮੇਰਾ ਸੈੱਟ ਮੋੜਿਆ ਨਾ ਤੇ ਜਿੰਨੀ ਕੁ ਉਹਨਾਂ ਦੀ ਗੱਡੀ ਮੋੜਤੀ, ਏਨਾ ਕੁ ਤੁਸੀਂ ਟਰੈਕਟਰ ਮੋੜ ਦੇਣਾ ਵਾ। ਫ੍ਰੀ ਦੀਆਂ ਚੀਜ਼ਾਂ ਭਾਲੀ ਜਾਂਦੇ ਆ, ਬਸ ਨੱਪੀ ਜਾਂਦੇ ਅੰਦਰ, ਨੱਪ ਲਓ, ਘੁੱਟ ਲਓ।
ਸਾੜਾ, ਸਾੜਾ, ਸਾੜਾ ਬੋਲਣ ਡਿਆ ਈ। ਤੁਹਾਡਾ ਸਾਫ਼ ਪਤਾ ਲੱਗਣ ਡਿਆ ਤੁਹਾਡੇ ਮੂੰਹ ਤੋਂ ਵੀ ਤੁਹਾਡੇ 'ਚ ਸਾੜਾ ਬੋਲਣ ਡਿਆ ਵੀ ਇਹ ਚੀਜ਼ਾਂ ਤਾਂ ਅਸੀਂ ਲਿਆ ਕੇ ਵਰਤਣੀਆਂ ਹਨ, ਵਿੱਕੀ ਕਿਉਂ ਵਰਤਣ ਡਿਆ ਪਿਆ ਇਹ ਚੀਜ਼ਾਂ? ਸਾੜਾ ਤਾਂ ਤੁਹਾਨੂੰ ਇਸ ਗੱਲ ਦਾ ਏ।
ਵੇ ਮੈਂ ਤੇ ਆਪ ਉਸ ਵੇਲੇ ਨੂੰ ਪਛਤਾਉਣੀ ਆ ਜਦੋਂ ਇਹਨਾਂ ਦਾ ਸਿਰ ਉਹਨਾਂ ਦੇ ਨਾਲ ਜੋੜ ਦਿੱਤਾ।
ਜੇ ਤੁਸੀਂ ਨਾ ਰਿਸ਼ਤਾ ਕਰਾਉਂਦੇ ਤੇ ਹੋਰ ਕੋਈ ਕਰਾ ਦਿੰਦਾ। ਹੁਣ ਤੁਸੀਂ ਆਂਹਦੇ ਵੀ ਅਸੀਂ ਰਿਸ਼ਤਾ ਕਰਾਇਆ ਤੇ ਸਾਡੇ ਥੱਲੇ ਲੱਗ ਕੇ ਰਹਿਣ, ਪਰ ਇਹ ਗੱਲ ਨਹੀਂ ਜੇ ਹੋਣੀ। ਹੈ ਨੀ, ਤੂੰ ਦੱਸ, ਸਾਡੀਆਂ ਚੀਜ਼ਾਂ ਲਿਆਂਦੀਆਂ ਤੈਨੂੰ ਲੱਭ ਗਈਆਂ ਨੇ ਵੀ ਇਹਨਾਂ ਟਰੈਕਟਰ ਤੇ ਗੱਡੀਆਂ ਲਿਆਂਦੀਆਂ ਨੇ, ਤੇ ਜਿਹੜੀਆਂ ਤੂੰ ਅੰਦਰ ਵੜ ਵੜ ਕੇ ਦੱਥੀਆਂ ਲਿਆਉਂਦੀਆਂ ਜੇਬਾਂ 'ਚ ਪਾ ਕੇ, ਉਹ ਨਹੀਂ ਕਿਸੇ ਨੂੰ ਦਿਸਦੀਆਂ। ਤੇਰੇ ਦਿਲ 'ਚ ਇਹਨਾਂ ਨੂੰ ਪਤਾ ਹੀ ਨਹੀਂ। ਸਾਨੂੰ ਵੀ ਸਾਰਾ ਪਤਾ ਵੀ ਕਿੰਨੇ ਕੁ ਤੂੰ ਉੱਥੋਂ ਲਿਆਉਣੀ ਤੇ ਕਿੰਨੇ ਵਰਤਣੀ ਏ।
ਨੀ ਤੂੰ ਕੌਣ ਹੋਏ ਦੱਥੀਆਂ ਦੇ ਮਿਹਣੇ ਮਾਰਨ ਵਾਲੀ? ਮੇਰੇ ਪੇਕੇ ਆ, ਮੈਂ ਜਿੱਦਾਂ ਮਰਜ਼ੀ ਉਹਨਾਂ ਨਾਲ ਵਰਤਾਂ।
ਤੇ ਤੁਹਾਡੇ ਫਿਰ ਕਾਹਨੂੰ ਢਿੱਡ ਪੀੜ ਹੁੰਦੀ ਏ? ਉਹ ਵੀ ਉਹਨਾਂ ਦੀ ਧੀ ਏ, ਉਹਦੇ ਵੀ ਪੇਕੇ ਨੇ, ਤੇ ਉਹ ਵੀ ਜੋ ਮਰਜ਼ੀ ਲਿਆ ਕੇ ਵਰਤੇ। ਲਿਆ ਫੜਾ ਮੈਨੂੰ ਚਾਬੀ, ਮੈਂ ਜਾਵਾਂ।
ਵਰਤੋਂ ਵਿਹਾਰ ਬਣਿਆ ਹੁੰਦਾ ਵਾ। ਅਸੀਂ ਲੈ ਕੇ ਆਉਂਦੇ ਆ ਨਾ ਪੈਸੇ ਤੇ ਉਦਾਂ ਹੀ ਵਾਪਸ ਮੋੜ ਕੇ ਆਉਂਦੇ ਆ। ਤੁਹਾਡੇ ਵਾਂਗੂ ਭੁੱਖ ਨਹੀਂ ਖਿਲਾਰੀ ਦੀ ਹੈਗੀ। ਉਹ ਜਿਹੜੀ ਚੀਜ਼ ਮੁਫਤ ਦੀ ਲੱਭਦੀ ਆ ਨਾ, ਤੁਸੀਂ ਆਂਹਦੇ ਸਾਡੇ ਘਰ ਹੀ ਆ ਜੇ। ਉਹ ਤੁਹਾਡੇ ਘਰੋਂ ਤੇ ਖਾਲੀ ਕੌਲੀ ਮੋੜਨ ਦੀ ਆਸ ਨਹੀਂ ਹੈਗੀ, ਤੁਸੀਂ ਅਗਲੇ ਦੇ ਗੱਡੀਆਂ ਟਰੈਕਟਰ ਕਿੱਥੋਂ ਮੋੜ ਦੇਣੇ ਆ?
ਉਹ ਨਾਲੇ ਤੁਸੀਂ ਕੌਣ ਹੁੰਦੇ ਹੋ ਰਿਸ਼ਤੇ ਜੋੜਨ ਵਾਲੇ? ਰਿਸ਼ਤੇ ਤਾਂ ਰੱਬ ਆਪ ਜੋੜਦਾ, ਧੁਰੋਂ ਸੰਜੋਗ ਲਿਖੇ ਹੁੰਦੇ ਨੇ। ਮੇਰੇ ਪੁੱਤਰ ਦੇ ਸੰਜੋਗ ਹੀ ਉੱਥੇ ਲਿਖੇ ਨੇ, ਉਧਰੋਂ ਛੁੱਟਣਾ ਸੀ ਤੇ ਇੱਧਰ ਉਹਦਾ ਹੋਣਾ ਸੀ। ਤੁਹਾਡਾ ਤੇ ਵਿੱਚ ਇੱਕ ਬਹਾਨਾ ਜਿਹਾ ਹੀ ਬਣ ਗਿਆ ਵੀ ਅਸੀਂ ਰਿਸ਼ਤਾ ਕਰਾਇਆ ਏ। ਵੇ ਕਾਹਦੀ ਭੁੱਖ ਖਲਾਰੀ ਅਸੀਂ? ਐਵੇਂ ਬਕਵਾਸ ਕਰੀ ਜਾਣਾ, ਕਦੇ ਦਾ ਤੂੰ ਭੌਂਕੀ ਜਾਣ ਡਿਆ। ਜੇ ਮੈਂ ਚੁੱਪ ਕੀਤੀ ਆ, ਤੁਸੀਂ ਸਿਰ ਤੇ ਹੀ ਚੜ੍ਹੀ ਜਾਣ ਡੇ ਹੋ ਵੀ ਚੁੱਪ ਕਰਕੇ ਸਾਡੇ ਕੋਲ ਸੁਣਨ ਡਈ ਆ। ਫੜਾ ਇੱਧਰ ਚਾਬੀ ਮੈਨੂੰ।
ਓ ਸੋਨੂ, ਮਾਰ ਮੱਥੇ ਚਾਬੀ, ਤੂੰ ਚਾਬੀ ਸਿਰ 'ਚ ਮਾਰਨੀ ਆ?
ਆ ਲੈ ਫੜ ਚਾਬੀ।
ਲਿਆ ਫੜਾ ਇੱਧਰ।
ਵਾੜਨੇ ਪੈਲੀ ਬਾਹਰ ਕੱਢ ਦੇ।
ਕੱਢ ਲਾਂਗੇ, ਤੈਨੂੰ ਕੀ? ਐਡਾ ਤੂੰ ਅੱਖੜ ਖਾਂ ਦੇ, ਕੱਢ ਲਿਓ ਤਲੇ ਤੇ ਬਾਲ।
ਲਓ ਜੀ, ਬੀਬੀ ਨੂੰ ਤੇ ਤਕਵਾ ਮਿਲ ਗਿਆ ਜੇ ਵਿਚੋਲਗਿਰੀ ਦਾ। ਚਾਚੀ ਪੋਲੇ ਜਿਹੇ ਮੂੰਹ ਨਾਲ ਕਹਿ ਗਈ ਆ, ਇਹ ਸਭ ਕੁਝ ਰੱਬ ਹੀ ਕਰਦਾ ਵਾ, ਰੱਬ ਨੇ ਸੰਜੋਗ ਲਿਖੇ ਹੁੰਦੇ ਆ। ਉਹ ਮੰਨਿਆ ਸਭ ਕੁਝ ਰੱਬ ਹੀ ਕਰਦਾ, ਸੰਜੋਗ ਰੱਬ ਨੇ ਲਿਖੇ ਆ, ਪਰ ਜਰੀਆ ਤੇ ਰੱਬ ਕਿਸੇ ਨਾ ਕਿਸੇ ਬੰਦੇ ਨੂੰ ਬਣਾਉਂਦਾ ਨਾ। ਅਸਲ ਵਿੱਚ ਨਾ ਇਹੋ ਜਿਹੇ ਲੋਕਾਂ ਨੂੰ ਕਿਰਤ ਘਣ ਕਿਹਾ ਗਿਆ, ਜਿਹੜਾ ਆਪਣਾ ਮਤਲਬ ਕੱਢ ਕੇ ਨਾ ਪਤਾ ਕੀ ਕਹਿਣਗੇ, ਅਜੇ ਤੁਸੀਂ ਸਾਡੇ ਵਾਸਤੇ ਕੀ ਕੀਤਾ ਵਾ।
ਖੱਪ ਪਾਈ ਦਾ ਕੋਈ ਫਾਇਦਾ ਨਹੀਂ, ਚੱਲ ਉੱਠ ਕੇ ਨਹਾ ਨੂਹ ਹੁਣ ਜਾ ਕੇ। ਉੱਠੋ ਤਾਂ।